ਜੋ
ਹੁਣ ਜਿਹੜਾ ਸਮਾਂ ਗਾ ਸਰਦੀ ਦਾ ਜਿਵੇਂ ਚੱਲ ਰਿਹਾ, ਹੁਣ ਸ਼ਹਿਦ ਦਾ ਤੁਸੀਂ ਤੜਕਾ ਲਾ ਕੇ ਖਾਓ, ਤੜਕਾ ਲਾ ਕੇ ਇਹ ਤੁਸੀਂ ਦੇਖ ਲਿਓ, ਦਸ ਦਿਨ ਵਰਤ ਲੈਣ ਜਿਨ੍ਹਾਂ ਨੇ ਵਜਨ ਘਟਾਉਣਾ ਗਾ।
ਹਾਂ, ਸ਼ਹਿਦ ਦਾ ਤੜਕਾ। ਹਾਂ
ਇੱਕ ਚਮਚਾ ਰਾਤ ਨੂੰ, ਅੱਧ ਪੌਣਾ ਕੁ ਚਮਚਾ ਜੀਰੇ ਦਾ, ਆਮ ਜੀਰਾ ਹੁੰਦਾ ਜਿਹੜਾ, ਉਹ ਭਿਉਂ ਦੇਣਾ ਗਾ, ਠੀਕ ਹੈ।
ਜੀ ਜੀ। ਹੂੰ
ਉਦੋਂ ਬਾਅਦ ਉਹਨੂੰ ਮਸਲ ਕੇ ਸਵੇਰੇ ਵੇਲੇ ਮਾੜਾ ਜਿਹਾ ਦਰਲ ਜਿਹਾ ਕਰਕੇ ਉਹ ਪਾਣੀ ਨੂੰ ਉਬਾਲ ਦੇਣਾ ਗਾ।
ਹਾਂ ਹੂੰ
ਉਹਦਾ ਕੋਸੇ ਦੇ ਵਿੱਚ ਮਾੜਾ ਜਿਹਾ ਉਹਨੂੰ ਚਮਚਾ ਇੱਕ ਸ਼ਹਿਦ ਦਾ ਮਾਰਨਾ ਗਾ, ਉਹਨੂੰ ਚਾਹੇ ਛਾਣ ਲਓ, ਛਾਣ ਕੇ ਉਹਦਾ ਇੱਕ ਚਮਚਾ ਗਰਮ ਦੇ ਵਿੱਚ ਤੜਕਾ ਸ਼ਹਿਦ ਦਾ ਮਾਰ ਦਿਓ, ਠੀਕ ਹੈ।
ਹੂੰ ਜੀ ਜੀ ਸ਼ਹਿਦ ਆ ਗਿਆ। ਹਾਂ,
ਉਹਨੂੰ ਸਵੇਰੇ ਵੇਲੇ ਪੀਓ, ਤੁਹਾਡਾ ਵਜਨ ਘੱਟ ਜਾਊਗਾ, ਗਰੰਟੀ।
ਗਰੰਟੀ ਆ ਬਾਈ। ਲਓ ਵੀ, ਮੈਨੂੰ ਲੱਗਦਾ ਅੱਜ ਤਾਂ ਫਿਰ ਭਾਈ ਗੱਲ ਸ਼ਹਿਦ ਦੀ ਚੱਲਦੀ ਸੀ, ਨਾਲ ਨਾਲ ਨੁਕਤੇ ਸ਼ੁਰੂ ਹੋ ਗਏ ਨੇ ਹੁਣ ਤਾਂ।
ਉਦੋਂ ਬਾਅਦ ਤੁਸੀਂ ਖੰਘ ਤਾਂ ਨਹੀਂ ਅਜਮਾਏ ਹੋਏ ਆਪਣੇ? ਦੇਖੋ ਘਰਾਂ ਦੇ ਵਿੱਚ ਹਨਾ ਬਹੁਤ ਟਾਈਮ ਦਾ ਹੀ ਸ਼ਹਿਦ ਚੱਲ ਰਿਹਾ ਹੈਗਾ।
ਹਾਂ ਹਾਂ ਜੀ ਜੀ।
ਇੱਕ ਤਾਂ ਹੁੰਦਾ ਵੀ ਆਪਾਂ ਨੇ ਕੋਈ ਨਵਾਂ ਕੰਮ ਕੀਤਾ ਹੋਵੇ, ਬਹੁਤ ਟਾਈਮ ਦਾ ਸ਼ਹਿਦ ਕਵਾਨ ਬਾਬੇ ਦੀ ਕਿਰਪਾ ਰਹੀ ਹੈ, ਟਣਾ ਦੇ ਟਣ ਸ਼ਹਿਦ ਘਰੇ ਪਿਆ ਰਹਿੰਦਾ ਹੈਗਾ।
ਹੂੰ ਹੂੰ ਹੂੰ
ਮੰਨ ਕੇ ਚਲੋ ਤੁਹਾਨੂੰ ਖੰਘ ਹੋ ਗਈ, ਠੀਕ ਹੈ, ਹੁਣ ਇਸ ਟਾਈਮ ਸਰਦੀਆਂ ਦਾ ਬੱਚੇ ਨੂੰ ਚਾਹੇ ਖੰਘ ਹੋ ਗਈ, ਉਹਦੇ ਵਿੱਚ ਥੋੜ੍ਹਾ ਜਿਹਾ ਇੱਕ ਚਮਚਾ ਸ਼ਹਿਦ ਦਾ, ਦੋ ਤਿੰਨ ਕਾਲੀਆਂ ਮਿਰਚਾਂ ਕੁੱਟ ਕੇ ਪਾਤੀਆਂ, ਥੋੜ੍ਹਾ ਜਿਹਾ ਆਦੇ ਦਾ ਪਾਣੀ ਪਾਤਾ ਕੱਢ ਕੇ, ਉਹਦਾ ਥੋੜ੍ਹਾ ਜਿਹਾ ਨਮਕ, ਉਹਨੂੰ ਚਟਾਉਣਾ ਹੈਗਾ, ਐਂ ਖਵਾਉਣਾ ਨਹੀਂ ਹੈਗਾ ਉਹਨੂੰ, ਐਂ ਉਂਗਲ 'ਚ ਪਾ ਕੇ ਉਹਨੂੰ ਕੋਈ ਕੌਲੀ 'ਚ ਪਾ ਕੇ ਐ ਉਹਨੂੰ ਵੀ ਚੱਟ ਚੱਟ ਕੇ ਖਵਾ ਦਿਓ।
ਹੂੰ ਹੂੰ ਚੱਟਣਾ ਉਹਨੂੰ।
ਦੋ ਤਿੰਨ ਦਿਨਾਂ ਦੇ ਵਿੱਚ ਉਹਦੀ ਬਲਗਮ ਸਾਫ਼ ਸਾਫ਼ ਹੋ ਜੂਗੀ, ਵਜਨ ਵੀ ਘਟਾਊਗਾ।
ਸਾਫ਼ ਹੋ ਜਾਊ। ਕਿਆ ਬਾਤ ਹੈ।
ਪਰ ਸ਼ਹਿਦ ਅਸਲੀ ਹੋਣਾ ਚਾਹੀਦਾ, ਸ਼ਹਿਦ ਇਹ ਨਹੀਂ ਹੈਗਾ ਵੀ ਮੇਰੇ ਲਈ ਵੀ ਅਸਲੀ ਹੈ। ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਿਹੜੇ ਫਾਰਮਰ ਨੇ, ਜਿੰਨੇ ਵੀ ਕੰਮ ਕਰਦੇ ਨੇ ਮੱਖੀਆਂ ਵਾਲੇ, ਜਿਹੜੇ ਬਾਕਸ ਰੱਖਦੇ ਨੇ, ਉਹਨਾਂ ਤੋਂ ਲੈ ਸਕਦੇ ਹੋ ਤੁਸੀਂ ਅੱਖਾਂ ਮੀਚ ਕੇ।
ਹੂੰ ਹੂੰ
ਬ੍ਰਾਂਡ ਮਗਰ ਨਾ ਪਿਆ ਕਰੋ, ਕਿਸਾਨ ਨੂੰ ਇੱਕ ਤਰ੍ਹਾਂ ਥੋੜ੍ਹਾ ਜਿਹਾ ਚੀਜ਼ ਸ਼ੁੱਧ ਮਿਲ ਗਈ ਤੁਹਾਨੂੰ, ਚਾਹੇ ਸਾਡਾ ਵੀ ਰੇਟ ਉਨਾ ਹੀ ਹੈ, ਮਤਲਬ ਪੰਜ ਸੌ ਰੁਪਏ ਕਿਲੋ ਹੀ ਹੈ, ਠੀਕ ਹੈ, ਪਰ ਉੱਥੇ ਤੁਹਾਨੂੰ ਸੌ ਪਰਸੈਂਟ ਸ਼ਹਿਦ ਤਾਂ ਮਿਲ ਰਿਹਾ ਨਾ।
ਹੂੰ ਹਾਂ ਹੂੰ ਹਾਂ ਹਾਂ ਹੂੰ ਸੌ ਪਰਸੈਂਟ ਸ਼ਾਇਦ ਮਿਲ ਰਿਹਾ ਬਾਈ। ਫਿਰ ਵੀ ਲੋਕ ਨਾ ਜਿਵੇਂ ਕਹਿੰਦੇ ਹੁੰਦੇ ਆ, ਕਹਿੰਦੇ ਲੋਕ ਯਕੀਨ ਬਹੁਤ ਘੱਟ ਕਰਦੇ ਹੈਗੇ।
ਠੀਕ ਹੈ ਜੀ।
ਯਕੀਨ ਕਿਵੇਂ ਕਰਨਾ ਵੀ ਆਪਣੇ ਕੋਲ ਹੀ ਸ਼ੁੱਧ ਹੈਗਾ, ਬਾਕੀ ਕੰਪਨੀ ਵਾਲਾ ਬੇਕਾਰ ਹੁੰਦਾ ਹੈਗਾ? ਕਿਵੇਂ ਯਕੀਨ ਕਰਨਾ?
ਦੇਖ ਦੇ ਹੁਣ ਕਦੇ ਦੇ ਆਪਣੇ ਫਾਰਮ ਤੇ ਆ ਜਾਣ, ਫਿਰ ਕੋਲੇ ਹੁਣ ਤਾਂ ਕੱਢ ਕੇ ਦੇ ਦਾਂਗੇ ਤੀਹ ਤਰੀਕ ਨੂੰ, ਹਾਂ ਉਹਦਾ ਚੋ ਕੇ ਦੇ ਦਾਂਗੇ, ਇਦੋਂ ਵੱਧ ਤਾਂ ਨਹੀਂ ਹੈਗੀ ਗਾਰੰਟੀ ਕੋਈ, ਠੀਕ ਹੈ।
ਚਾਹੁੰਦੇ ਇਹ ਤੋਂ ਬਾਅਦ ਕੋਈ ਗਾਰੰਟੀ ਨਹੀਂ,
ਉਹਦਾ ਫੇਰ ਹਫਤਾ ਰਹੇ ਵੀ ਦਸ ਦਿਨ ਉੱਥੇ ਹੀ, ਫੇਰ ਕੱਢ ਕੇ ਦੇ ਦਾਂਗੇ,
ਮਤਲਬ ਪੂਰੀ ਫੁੱਲ ਗਾਰੰਟੀ ਹੈ ਬਾਈ।
ਪੂਰੀ ਫੁੱਲ ਗਾਰੰਟੀ ਹੈ, ਕੋਈ ਗੱਲ ਨਹੀਂ ਹੈਗੀ।
ਮੰਨ ਲਓ ਬਾਈ ਜਿਵੇਂ ਮੇਰੇ ਵਰਗਾ ਕੋਈ ਹੋਵੇ, ਮਤਲਬ ਵੀਰ ਦੇਖ ਰਿਹਾ ਹੋਵੇ, ਨਵਾਂ ਕਿੱਤਾ ਸ਼ੁਰੂ ਕਰਨ ਜਾ ਰਿਹਾ ਹੋਵੇ ਕਿ ਇਹਦਾ ਸ਼ਹਿਦ ਦਾ ਮੱਖੀ ਪਾਲਣ ਦਾ ਨਵਾਂ ਕਿੱਤਾ ਸ਼ੁਰੂ ਕਰਨਾ ਹੋਵੇ, ਕੀ ਰਾਇਆ ਕਰਨਾ ਚਾਹੀਦਾ ਹੈ?
ਹਾਂਜੀ ਬਿਲਕੁਲ। ਕਰ ਨਹੀਂ, ਮੁਨਾਫਾ ਤਾਂ ਤਾਂ ਗਾ ਜੇ ਤੁਸੀਂ ਆਪਦਾ ਸ਼ਹਿਦ ਆਪ ਵੇਚ ਲਓਗੇ, ਵੱਡੇ ਲੈਵਲ ਤੇ ਨਾ ਕਰੇ, ਆਪਦੇ ਲੈਵਲ ਤੇ ਕਰ ਲੇ, ਜਿੰਨਾ ਆਪ ਵੇਚ ਲੇ।
ਮੁਨਾਫਾ? ਹੂੰ ਉਹ ਚ ਮੁਨਾਫਾ।
ਹੁਣ ਅਸੀਂ ਇਹੀ ਕਹਿ ਰਹੇ ਹਾਂਗੇ ਜ਼ਿਆਦਾਤਰ, ਮੈਂ ਮੈਂ ਜਿੰਨੇ ਕੁ ਬੰਦੇ ਆਪਦੇ ਜੋੜ ਰਹੇ ਹਾਂਗੇ, ਜੁੜੇ ਹੋਏ ਨੇ, ਕਿਉਂਕਿ ਕਾਫੀ ਜੋੜ ਲੈਂਦੇ ਆ, ਉਦੋਂ ਬਾਅਦ ਅਗਲਾ ਟੁੱਟ ਜਾਂਦਾ।
ਹੂੰ
ਹਰਦੀਪ, ਜਦੋਂ ਕੋਈ ਨਵਾਂ ਕੰਮ ਕਰਨਾ ਚਾਹੁੰਦਾ ਨਾ, ਬੇਰੁਜ਼ਗਾਰ ਬੰਦਾ, ਨੂੰ ਜੋੜ ਲੈਂਦੇ ਨਾਲ, ਕਿਉਂਕਿ ਰੇਟ ਨਹੀਂ ਹੈਗਾ ਕੰਪਨੀਆਂ ਦਾ।
ਹਾਂ ਹਾਂ
ਹੁਣ ਕੰਮ ਹੀ ਉਹਨਾਂ ਕਰ ਲਓ ਜਿਹਨੂੰ ਅਸੀਂ ਮੰਨ ਕੇ ਚੱਲ ਵੇਚ ਲਈਏ, ਉਹਨਾਂ ਨੂੰ ਡੇਢ ਸੌ ਦੇਣ ਨਾਲੋਂ ਜੇ ਅਸੀਂ ਪੰਜ ਸੌ ਰੁਪਏ ਵੇਚ ਲਈਏ, ਨਾਲੇ ਕੁਛ ਪਲੱਸ ਖਰਚੇ ਤੇ ਨਾਲੇ ਲੋਕਾਂ ਤੱਕ ਸ਼ੁੱਧ ਚੀਜ਼ ਪਹੁੰਚਦੀ ਹੈ,
ਹੂੰ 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 ਜੀ ਹੂੰ ਹੂੰ ਬਿਲਕੁਲ।
ਠੀਕ ਹੈ। ਮੇਰੀ ਤਾਂ ਰਾਏ ਇਹ ਆ ਵੀ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਮੰਨ ਕੇ ਚੱਲ ਅਸੀਂ ਪੰਜ ਪੰਜ ਸੌ ਬਾਲਟੀ ਕੱਢਤੀ, ਠੀਕ ਹੈ, ਉਦੋਂ ਬਾਅਦ ਚੱਕ ਕੇ ਉਹ ਸਾਡਾ ਅੱਸੀ ਰੁਪਏ ਨੂੰ ਲੈ ਗਿਆ, ਫਿਰ ਵੀ ਵੀਹ ਰੁਪਏ ਪੱਲਿਓਂ ਪਾ ਕੇ ਫਿਰ ਵੀ ਅਸੀਂ ਚੱਲੀ ਜਾਂਦੇ ਹਾਂ, ਕੰਮ ਕਰੀ ਜਾਂਦੇ ਹਾਂ।
ਹੂੰ
ਜਿਵੇਂ ਆਪਾਂ ਨਹੀਂ ਜ਼ਮੀਨ ਵੱਧ ਕੇ ਠੇਕੇ ਤੇ ਲਈ ਜਾਂਦੇ ਹਾਂ, ਵੀ ਅਸੀਂ ਤਾਂ ਪੰਦਰਾਂ ਹਜ਼ਾਰ ਨੂੰ ਕਰੀ ਜਾਂਦੇ ਹਾਂ, ਪਰ ਬਚਦਾ ਬਾਰਾਂ ਸਾਢੇ ਬਾਰਾਂ ਹਜ਼ਾਰ ਵਾਲੇ ਨੂੰ ਨਹੀਂ ਹੈਗਾ, ਠੀਕ ਹੈ।
ਹੂੰ ਜੀ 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 ਹੂੰ ਉਹ ਦਿਖਾਵੇ ਦਾ ਕੀ ਫਾਇਦਾ।
ਉਹ ਫਿਰ ਦਿਖਾਵੇ ਦਾ ਵੀ ਕੀ ਫਾਇਦਾ ਕੰਮ ਕਰ, ਠੀਕ ਹੈ।
ਬਿਲਕੁਲ ਬਾਈ, ਜਿਵੇਂ ਤੁਸੀਂ
ਵੀ ਉਹਨਾਂ ਕੰਮ ਕਰ ਲਓ ਜਿਹੜੀ ਤੁਸੀਂ ਆਪਦੀ ਚੀਜ਼ ਨੂੰ ਅਸੀਂ ਆਪ ਪੈਕਿੰਗ ਕਰਕੇ ਆਪ ਵੇਚ।
ਆਪ ਵੇਚ ਸਕੋ।